ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਨੇ ਇੱਕ ਸੁਪਨਾ ਦੇਖਿਆ ਸੀ ਕਿ ਪੰਜਾਬ ਦੇ ਲੋਕਾਂ ਨੂੰ ਪਾਣੀ ਵਿੱਚ ਚੱਲਣ ਵਾਲੀਆਂ ਬੱਸਾਂ ਦੇ ਝੂਟੇ ਦਵਾਏ ਜਾਣ। ਪੰਜਾਬ ਦੇ ਲੋਕ ਉਸ ਬੱਸ ਦੇ ਵਿੱਚ ਝੂਟੇ ਲੈਣ ਦਾ ਇੰਤਜ਼ਾਰ ਕਰ ਰਹੇ ਨੇ, ਪਰ ਉਹ ਇੰਤਜ਼ਾਰ ਲਗਾਤਾਰ ਵੱਧਦਾ ਜਾ ਰਿਹਾ ਹੈ। ਉਸ ਪਿੱਛੇ ਕੀ ਕਾਰਨ ਹੈ, ਅੱਜ ਅਸੀਂ ਉਸ ਦੀ ਜ਼ਮੀਨੀ ਹਕੀਕਤ ਜਾਣਨ ਲਈ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਸੱਜੇ ਹੱਥ Harike ਦਰਿਆ ਔਰ ਉਸ ਦਰਿਆ ਦੇ ਕਿਨਾਰੇ ਤੇ ਮੈਂ ਖੜਾ ਹਾਂ। ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਵਹਾਅ ਜੋ ਹੈ ਉਹ ਬਹੁਤ ਤੇਜ਼ ਹੈ ਔਰ ਇਸ ਕਰਕੇ ਜੋ ਲੋਕ ਇੱਥੇ ਕੰਮ ਕਰ ਰਹੇ ਹਨ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪਿਆ। ਪਰ ਹੁਣ ਤੱਕ ਕਿੰਨਾ ਕੰਮ ਇੱਥੇ ਕੀਤਾ ਗਿਆ, ਮੈਂ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਮੇਰੇ ਖੱਬੇ ਹੱਥ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਰੈਂਪ ਤਿਆਰ ਕੀਤਾ ਜਾ ਰਿਹਾ ਹੈ, ਇਸੇ ਰੈਂਪ ਦੇ ਜ਼ਰੀਏ ਪਾਣੀ ਵਿੱਚ ਚੱਲਣ ਵਾਲੀ ਬੱਸ ਜੋ ਹੈ ਪਹਿਲਾਂ ਸੜਕ ਦੇ ਰਸਤੇ ਇੱਥੋਂ ਤੱਕ ਪਹੁੰਚੇਗੀ ਔਰ ਉਸ ਤੋਂ ਬਾਅਦ ਇਸੇ ਰੈਂਪ ਰਾਹੀਂ Harike ਦਰਿਆ ਦੇ ਵਿੱਚ ਜੋ ਹੈ ਐਂਟਰ ਹੋਏਗੀ ਔਰ ਉਸ ਤੋਂ ਬਾਅਦ ਲੋਕ ਉਸ ਬੱਸ ਦੇ ਝੂਟੇ ਲੈਣਗੇ। ਪਰ ਇਸ ਪਿੱਛੇ ਜਦੋਂ ਇਸ ਬੱਸ ਨੂੰ ਚਲਾਉਣ ਦਾ ਐਲਾਨ ਕੀਤਾ ਗਿਆ ਤਾਂ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਨੇ ਕਿਹਾ ਸੀ ਕਿ ਜੂਨ ਮਹੀਨੇ ਦੇ ਵਿੱਚ ਇਸ ਬੱਸ ਨੂੰ ਚਲਾ ਦਿੱਤਾ ਜਾਏਗਾ। ਪਰ ਖਡੂਰ ਸਾਹਿਬ ਦੀ ਜਿਮਨੀ ਚੋਣ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਕਿ ਜੁਲਾਈ ਦੇ ਵਿੱਚ ਇਸ ਬੱਸ ਨੂੰ ਚਲਾਇਆ ਜਾਏਗਾ ਔਰ ਉਹਨਾਂ ਵੱਲੋਂ ਇੱਕ ਜੋ ਸਭ ਤੋਂ ਵੱਡੀ ਗੱਲ ਕਹੀ ਗਈ ਕਿ ਇਸ ਜਦੋਂ ਬੱਸ ਨੂੰ ਚਲਾਉਣ ਦਾ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਤਾਂ ਵਿਰੋਧੀ ਪਾਰਟੀਆਂ ਵੱਲੋਂ ਉਹਨਾਂ ਦਾ ਮਜ਼ਾਕ ਉਡਾਇਆ ਗਿਆ ਔਰ ਇਸ ਕਰਕੇ ਸਭ ਤੋਂ ਪਹਿਲਾਂ ਜਦੋਂ ਉਹ ਬੱਸ ਚਲਾਉਣਗੇ ਤਾਂ ਕਾਂਗਰਸੀਆਂ ਨੂੰ ਇਸ ਬੱਸ ਦੇ ਵਿੱਚ ਬਿਠਾ ਕੇ ਡੋਬ ਦੇਣਗੇ। ਇਸ ਬਿਆਨ ਦਾ ਵੀ ਵਿਰੋਧ ਹੋਇਆ ਸੀ। ਪਰ ਜੇਕਰ ਅਸੀਂ ਹੁਣ ਦੀ ਗੱਲ ਕਰੀਏ ਤਾਂ ਕੱਲ ਪੰਜਾਬ ਦੇ ਸੈਰ ਸਪਾਟਾ ਮੰਤਰੀ ਵੱਲੋਂ ਕਿਹਾ ਗਿਆ ਕਿ ਬੱਸ ਦੀ ਡਿਲੀਵਰੀ ਲੇਟ ਹੋਣ ਕਰਕੇ ਇਸ ਨੂੰ ਜੋ ਹੈ ਚਲਾਉਣ ਦੇ ਵਿੱਚ ਦੇਰੀ ਹੋ ਰਹੀ ਹੈ ਔਰ ਅਗਸਤ ਮਹੀਨੇ ਦੇ ਵਿੱਚ ਬੱਸ ਚਲਾ ਦਿੱਤੀ ਜਾਏਗੀ। ਪਰ ਜੋ ਹਕੀਕਤ ਅਸੀਂ ਇਸ ਵੇਲੇ ਇੱਥੇ ਦੇਖ ਰਹੇ ਹਾਂ, ਜਿਸ ਤਰ੍ਹਾਂ ਦੀ ਤੇਜ਼ੀ ਦੇ ਨਾਲ ਇੱਥੇ ਕੰਮ ਕੀਤਾ ਜਾ ਰਿਹਾ, ਇਸ ਤੋਂ ਇਹ ਲੱਗਦਾ ਹੈ ਕਿ ਅਗਸਤ ਮਹੀਨੇ ਵਿੱਚ ਵੀ ਇਹ ਬੱਸ ਜੋ ਹੈ ਚਲਾਉਣ ਦੇ ਵਿੱਚ ਕੋਈ ਨਾ ਕੋਈ ਅੜਚਣ ਜ਼ਰੂਰ ਪੈਦਾ ਹੋ ਸਕਦੀ ਹੈ। ਰਾਜੀਵ ਸ਼ਰਮਾ, ABP ਸਾਂਝਾ, Harike.